ਅਸਲੀ ਪੁਲਿਸ ਨੇ ਫੜੇ ਨਕਲੀ ਪੁਲਿਸ ਵਾਲੇ। ਨਕਲੀ ਪੁਲਿਸ ਦੇ ਰੂਪ ਵਿੱਚ ਇਲਾਕੇ ਦੇ ਲੋਕਾਂ ਤੋਂ ਪੈਸੇ ਦੀ ਕਰਦੇ ਸੀ ਵਸੂਲੀ। ਪੁਲਿਸ ਵੱਲੋਂ ਚਾਰਾਂ ਨੂੰ ਕੀਤਾ ਗਿਆ ਕਾਬੂ, ਦੋ ਦੀ ਭਾਲ ਜਾਰੀ। ਦੋਸ਼ੀਆਂ ਕੋਲੋਂ ਕਾਰ ਅਤੇ ਪੰਜ ਪੁਲਿਸ ਵਰਦੀਆਂ ਵੀ ਕੀਤੀਆਂ ਗਈਆਂ ਬਰਾਮਦ। ਅਜੀਤਵਾਲ ਪੁਲਿਸ ਸਟੇਸ਼ਨ ਵਿੱਚ ਕੀਤਾ ਗਿਆ ਮਾਮਲਾ ਦਰਜ। ਦੇਖੋ ਪੂਰਾ ਮਾਮਲਾ, ਕਿਵੇਂ ਅਸਲੀ ਪੁਲਿਸ ਨੇ ਨਕਲੀ ਪੁਲਿਸ ਵਾਲੇ ਕੀਤੇ ਕਾਬੂ।
ਹਾਂ, ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ, ਉਹ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਜੀਤਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਿਰੋਹ ਹੈਗਾ, ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਅਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਪੈਸੇ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੀ ਆੜ 'ਚ ਉੱਤੇ। ਇਸ ਦੇ ਤਹਿਤ ਹੀ ਅਸੀਂ ਇੱਕ FIR number 108 29/9/2025 ਨੂੰ ਜਿਹੜੀ ਹੈਗੀ ਹੈ ਥਾਣਾ ਅਜੀਤਵਾਲ ਅੰਡਰ ਸੈਕਸ਼ਨ 319, 318, 308, 205, 351, 61 BNS ਜਿਹੜੀ ਰਜਿਸਟਰਡ ਕੀਤੀ ਸੀ, ਜਿਹੜੀ FIR 6 ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ, ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਪਕੜ ਲਏ। ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕ ਫਰਾਰ ਫਰਾਰ ਛੇਆਂ 'ਚੋਂ ਦੋ ਫਰਾਰ ਹੋ ਗਏ ਅਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਹੈ। ਕਾਰ ਨੰਬਰ PB 11 BR 4940, Swift car ਹੈਗੀ ਹੈ ਚਿੱਟੇ ਰੰਗ ਦੀ। ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਇਹ ਬਰਾਮਦ ਹੋਈਆਂ ਹੈਗੀਆਂ, ਜਿਨ੍ਹਾਂ ਨੇ ਇਹ ਜਿਹੜੀਆਂ ਦੋ NGO rank ਦੀਆਂ ਅਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀਆਂ ਇਹ ਯੂਨੀਫਾਰਮ ਹੈਗੀਆਂ ਸੀ। ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ, ਇਹਨਾਂ 'ਚ ਛੇ ਜਣਿਆਂ ਦਾ ਗਰੋਹ, ਇਹਨਾਂ ਨੇ ਪੰਜ ਜਣਿਆਂ ਨੇ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ, ਜਿਹੜੀ ਢੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ, ਉਸ ਕੋਲੋਂ 1.5 ਲੱਖ ਰੁਪਇਆ ਲੈਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਅਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿੱਤਾ ਗਿਆ। ਇਹ ਮੋਸਟਲੀ ਇਹ ਜਿਹੜੇ ਲੋਕ ਜੋ ਪਤਾ ਲੱਗਿਆ ਇਸ ਮਹਿਲਾ ਨੂੰ ਇਹਨਾਂ ਨੇ NDPS act ਦੇ ਡਰਾਵੇ 'ਚ ਹੀ ਇਹ ਇਹਨਾਂ ਨੂੰ ਪੈਸੇ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ। ਅਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ, ਉਹ ਹਜੇ ਫੜਨਾ ਬਾਕੀ ਹੈ, ਜਿਸ ਉੱਪਰ ਪਹਿਲਾਂ ਵੀ 8-9 ਪਰਚੇ ਰਜਿਸਟਰਡ ਨੇ। ਉਸਨੇ ਪਹਿਲਾਂ ਵੀ ਇੱਕ 2018 'ਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ, ਜਿਸ ਵਿੱਚ ਇਹ ਅਰੈਸਟ ਹੋ ਗਿਆ ਸੀ ਅਤੇ ਉਸ ਦਾ ਅਸੀਂ ਜਿਹੜਾ FIR number 81 ਸੀ 2018 ਦੀ, ਅਤੇ ਇਹਦੇ ਕੋਲੋਂ ਉਦੋਂ ਅਸਲਾ ਵੀ ਬਰਾਮਦ ਹੋਇਆ ਸੀ, ਜੋ ਇਸ ਤਰ੍ਹਾਂ ਸੇਮ ਮੋਡਸ ਆਪਰੈਂਡੀ ਨੇ ਵਾਰਦਾਤ ਕੀਤੀ ਸੀ। ਦੇਖੋ, ਪੁਲਿਸ ਨੂੰ ਨਹੀਂ, ਪੁਲਿਸ ਨੂੰ ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਸੀ, ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਉਹਦੇ ਕੋਲ ਵੀ ਗਏ ਸੀ। ਅਸੀਂ ਹੁਣ ਵੈਰੀਫਾਈ ਕਰਦੇ ਹੋਏ ਹਾਂ ਸਾਰਾ ਇੰਸੀਡੈਂਟ ਕੀ ਹੋਇਆ ਸੀ। ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ FIR register ਕੀਤੀ ਸੀ। ਬਾਕੀ ਕਈ ਹੋਰ ਵੀ ਇੰਸੀਡੈਂਟ ਇਹਨਾਂ ਨੇ ਕੀਤੇ ਹੋ ਅਸੀਂ ਜਿਹੜੀ ਹੈਗੀ ਆ ਉਹ ਕੀਤੇ ਹੋ ਸਕਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਆੜ 'ਚ ਜੇ ਕਿਸੇ ਨੇ ਕੋਈ ਨੇੜੇ ਤੇੜੇ ਦੇ ਪਿੰਡਾਂ ਨੇ ਜਾਂ ਕੋਈ ਮਹਿਣਾ ਏਰੀਆ ਦੇ ਜਾਂ ਅਜੀਤਵਾਲ ਦੇ ਏਰੀਆ 'ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਹੈ ਘਰੇ, ਉਹਨਾਂ ਨੂੰ ਡਰਾ ਧਮਕਾ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ, ਤੇ ਸਾਨੂੰ ਜ਼ਰੂਰ ਆ ਕੇ ਦੱਸਣ। ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾਂ ਵੀ ਕੀਤੀਆਂ ਹੋਣ ਤੇ ਲੋਕੀ ਡਰ ਦੇ ਮਾਰੇ ਦੱਸ ਰਹੇ ਨਾ। ਜੋ ਸਾਨੂੰ ਪਤਾ ਲੱਗਿਆ, ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਹੈ ਢੁੱਡੀਕੇ ਮੋਗੇ ਜ਼ਿਲ੍ਹੇ 'ਚ ਹੀ ਐਕਟਿਵ ਸੀ ਇਹ। ਬਾਕੀ ਮੈਂ ਇਹੀ ਕਹਿੰਦਾ, ਕੀ ਪਤਾ ਇਹ ਨੇੜੇ ਜਗਰਾਉਂ ਦੇ ਏਰੀਆ ਜਾਂ ਬਰਨਾਲਾ ਏਰੀਆ ਕਿਸੇ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਆ, ਕਿਉਂਕਿ ਜਿਹੜਾ ਦਰਸ਼ਨ ਹੈਗਾ ਇਹਦਾ ਅਸੀਂ ਹੁਣ ਇਹਨੇ ਪਹਿਲਾਂ ਹੀ ਆਪ ਇਸ ਕੰਮ 'ਚ ਸੀ, ਹੁਣ ਇਹਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ, ਰਵੀ ਜਿਹੜਾ ਹੈਗਾ ਇਹਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ
ਕੋਈ ਹਾਇਰ ਰੈਂਕ ਦੀਆਂ ਵੀ ਵਰਦੀਆਂ ਮਿਲੀਆਂ ਜੀ ਇਹਨਾਂ ਕੋਲ? ਕੀ ਬਣ ਕੇ ਜਾਂਦੇ ਸੀਗੇ?
ਨਹੀਂ, ਜਿਹੜੀ ASI ਹੀ ਦੋ ਇਹਨਾਂ ਵਿੱਚੋਂ ਜੋ ਲੋਕਲ ਦੋ ASI ਬਣ ਕੇ ਗਏ ਸੀ, ਤਿੰਨ ਕਾਂਸਟੇਬਲ ਬਣ ਕੇ ਗਏ ਸੀ, ਇੱਕ ਪ੍ਰਾਈਵੇਟ ਯੂਨਿਟ ਪ੍ਰਾਈਵੇਟ ਸੀ ਸੀ। ਇਹਨੇ ਜਿਹੜੀਆਂ ਹੈਗੀਆਂ ਇਹਨਾਂ ਨੇ ਵਰਦੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ, ਪਰ ਇਹ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਿੱਤੀਆਂ ਗਈਆਂ, ਜੋ ਅਸੀਂ ਵੈਰੀਫਾਈ ਕਰਦੇ ਪਏ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰੋਕਿਉਰ ਕੀਤੀਆਂ ਹੈਗੀਆਂ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਵਰਦੀਆਂ ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ, ਜੇ ਕਿਸੇ ਅਨਆਥੋਰਾਈਜ਼ ਬੰਦੇ ਨੂੰ ਕੋਈ ਆ ਕੇ ਇਹਨਾਂ ਤੋਂ ਯੂਨੀਫਾਰਮ ਮੰਗਦਾ, ਉਹ ਬਿਲਕੁਲ ਨਾ ਦੇਣ। ਪ੍ਰੋਪਰ ਉਹਨਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸੀਨ, ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਿਲਾਉਂਦਾ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੇ।
ਸਰ, ਇਹ ਕਿੱਥੇ ਕਿੱਥੇ ਕੰਮ ਕੀਤਾ ਇਹਨੇ, ਪਤਾ ਲੱਗਿਆ ਵੀ ਕਿੱਥੋਂ ਕਿੱਥੋਂ ਪੈਸੇ ਲਏ, ਕਦੋਂ ਤੋਂ ਕਰ ਰਹੇ ਸੀ?
ਮੈਂ ਤੁਹਾਨੂੰ ਇਹ ਹਜੇ ਤਾਂ ਅਸੀਂ ਅੱਜ ਕੱਲ੍ਹ ਹੀ ਫੜੇ ਹੈਗੇ, ਅੱਜ ਰਿਮਾਂਡ ਲੈਵਾਂਗੇ ਇਹਨਾਂ ਦਾ। 2-3 ਦਿਨ ਅਸੀਂ ਇਹਨਾਂ ਤੋਂ ਪੂਰੀ ਇੰਟਰੋਗੇਸ਼ਨ ਕਰਾਂਗੇ, ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਹੈਗੀਆਂ। ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ। ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਕੋਲ ਯੂਨੀਫਾਰਮ ਰਿਕਵਰ ਹੋ ਗਈਆਂ, ਜੋ ਕਿ ਇਹ ਅਨਆਥੋਰਾਈਜ਼ਡ ਯੂਨੀਫਾਰਮ ਸੀ।